ਕਾਕਾ, ਕੀ ਗੱਲ, ਬੜਾ ਉਦਾਸ ਬੈਠਾ?
ਕੀ ਦੱਸਾਂ, ਸਾਰਾ ਪਿੰਡ ਮੈਨੂੰ ਨੈਸ਼ ਨੈਸ਼ ਕਹਿੰਦਾ।
ਉਹ ਕਿਉਂ?
ਜਦੋਂ ਮੇਰਾ ਜਨਮ ਹੋਇਆ ਸੀ ਨਾ, ਉਦੋਂ ਮਹੱਲੇ ਦਾ ਟਰਾਂਸਫਾਰਮਰ ਉੱਡ ਗਿਆ ਸੀ।
ਓ ਜਾ।
ਸਵੇਰੇ ਮੇਰਾ ਤਿੰਨ ਵਜੇ ਜਨਮ ਹੋਇਆ ਵਾ ਤੇ ਰੱਬ ਵੱਲੋਂ ਭੂਆ ਵੀ ਆਈ ਤੇ ਮਾਸੀ ਵੀ ਆਈ ਸੀ। ਟਰਾਂਸਫਾਰਮਰ ਸੜਨ ਕਰਕੇ ਸਾਰੇ ਪਾਸੇ ਹਨੇਰਾ ਸੀ। ਕਹਿੰਦੇ ਮੁੰਡਾ ਹੋਇਆ, ਮੁੰਡਾ ਹੋਇਆ। ਖੁਸ਼ੀ ਵਿੱਚ ਦੋਵੇਂ ਭੱਜੀਆਂ ਵਾ ਤੇ ਆਪਸ ਵਿੱਚ ਵੱਜ ਕੇ ਤੇ ਦੋਵਾਂ ਦਾ ਮੱਥਾ ਪਾੜ ਗਿਆ। ਘਰਦਿਆਂ ਨੇ ਖੁਸ਼ੀ ਵਿੱਚ ਸਵੇਰੇ ਤਿੰਨ ਵਜੇ ਹੀ ਮਾਮੇ ਨੂੰ ਫੋਨ ਲਾਤਾ ਵਾ। ਮਾਮਾ ਕੁਦਰਤੀ ਮੋਟਰ ਤੇ ਪਾਣੀ ਦਾ ਨੱਕਾ ਲਾਉਣ ਗਿਆ ਸੀ। ਫੋਨ ਦੀ ਬੈਲ ਵੱਜੀ ਆ, ਫੋਨ ਚੁੱਕਣ ਲੱਗਾ ਸੀ ਤੇ ਫੋਨ ਪਾਣੀ ਵਿੱਚ ਡਿੱਗ ਗਿਆ। ਮਾਮੇ ਨੇ ਫੋਨ ਹਲੇ ਚੁੱਕਿਆ ਹੀ ਆ, ਮਾਮੇ ਦਾ ਆਪਣਾ ਪੈਰ ਤਿਲਕ ਗਿਆ ਤੇ ਮਾਮਾ ਆਪ ਪਾਣੀ ਵਿੱਚ ਡਿੱਗ ਗਿਆ।
ਓ ਹੋ ਹੋ ਹੋ, ਤੇਰਾ ਭਲਾ ਹੋਏ।
ਸਵੇਰੇ ਤਿੰਨ ਵਜੇ ਮੇਰਾ ਜਨਮ ਹੋਇਆ ਵਾ ਤੇ ਛੇ ਵਜੇ ਖੁਸਰੇ ਵਧਾਈ ਲੈਣ ਆ ਗਏ ਆ।
ਉਹ ਤੇਰਾ ਭਲਾ ਹੋਏ। ਹੁਣ ਮਾੜਾ ਬੰਦਾ ਕੀ ਕੀ ਕਰੇ, ਦੱਸ?
ਖੁਸਰੇ ਆਏ ਨੇ, ਚੰਗੇ ਨੱਚੇ ਨੇ, ਚੰਗੀਆਂ ਧੁੰਮਾਂ ਪਾਈਆਂ ਨੇ। ਚੰਗੀਆਂ ਧੁੰਮਾਂ ਧਾਮਾਂ ਪਾਉਣ ਤੋਂ ਬਾਅਦ ਕਹਿੰਦੇ ਚਾਰ ਸੌ ਲੈਣਾ ਵਾ। ਬਾਪੂ ਮੇਰਾ ਕਹਿੰਦਾ ਦੋ ਸੌ ਦੇਣਾ।
ਕੀ ਗੱਲ ਬਣੀ?
ਖੁਸਰਿਆਂ ਬਾਬਿਆਂ ਦੀ ਉਹ ਅੜੀ, ਕਹਿੰਦੇ ਲੈਣਾ ਹੀ ਚਾਰ ਸੌ ਆ।
ਕੀ ਗੱਲ ਫਿਰ ਮੁੱਕੀ?
ਫਿਰ ਮੇਰੇ ਪਿਓ ਦੀ ਵੀ ਉਹ ਅੜੀ, ਉਹਦੀ ਬਹਿਸ ਬਸਾਈ ਚੰਗੀ ਹੋਈ, ਕਹਿੰਦਾ ਦੇਣਾ ਦੋ ਸੌ ਆ, ਉਹ ਕਹਿੰਦੇ ਲੈਣਾ ਚਾਰ ਸੌ ਆ। ਫਿਰ ਮੇਰਾ ਪਿਓ ਵੀ ਕੱਬਾ, ਉਹ ਖੁਸਰੇ ਬਾਬਿਆਂ ਨੂੰ ਕਹਿੰਦਾ ਤੁਸੀਂ ਤਿੰਨ ਸੌ ਦੋ ਤੇ ਫਿਰ ਮੁੰਡਾ ਹੀ ਲੈ ਜਾਓ।
ਹਮ, ਲੱਗਦਾ ਘਰੋਂ ਫੋਨ ਆ ਗਿਆ ਜਾ। ਹੈਲੋ।
ਹੈਲੋ।
ਹਾਂ ਪੁੱਤ।
ਕਿੱਥੇ ਆ?
ਮੈਂ ਪੁੱਤ ਬੰਬੀ ਵੱਲ ਨੂੰ ਗਿਆ ਯਾਰ।
ਘਰ ਆ ਜਾ, ਮੈਨੂੰ ਡਰ ਡਿਆ ਲੱਗਣ।
ਪੁੱਤ, ਡਰ ਲੱਗਦਾ ਤੈਨੂੰ ਘਰ ਕਬਰਾਂ ਵਿੱਚ ਸਾਡਾ?
ਮੈਨੂੰ ਨਹੀਂ ਪਤਾ, ਛੇਤੀ ਘਰ ਆ ਜਾ।
ਕੋਈ ਨਹੀਂ, ਕੋਈ ਨਹੀਂ, ਆ ਗਿਆ, ਆ ਗਿਆ ਬਸ। ਕੋਈ ਨਹੀਂ ਪੁੱਤ, ਤੇਰਾ ਦੁੱਖ ਹੁਣ ਮੈਂ ਬਾਅਦ ਚ ਸੁਣਾਂਗਾ। ਮੈਨੂੰ ਨਾ ਘਰੋਂ ਫੋਨ ਆ ਗਿਆ ਤੇ ਜ਼ਰੂਰੀ ਹੁਣ ਮੈਨੂੰ ਘਰ ਨੂੰ ਜਾਣਾ ਪੈਣਾ। ਘਰੋਂ ਮਗਰੋਂ ਨਿਕਲੀਦਾ, ਫੋਨ ਪਹਿਲਾਂ ਹੀ ਕਰ ਦਿੰਦਾ ਹੈਂ। ਆਓ, ਬੂਹਾ ਖੁੱਲਾ। ਪਿੰਦੇ, ਉਹ ਪਿੰਦਿਆ।
ਹਾਂ, ਦੱਸ ਬਾਪੂ।
ਹਾਂ ਦੱਸ, ਕਿਉਂ ਡਰ ਲੱਗਣ ਡਿਆ ਸੀ ਤੈਨੂੰ? ਨਾਲੇ ਮੈਂ ਤੈਨੂੰ ਕਿੰਨੀ ਵਾਰ ਕਿਹਾ ਕਿ ਆ ਅੰਦਰ ਦਾ ਬੂਹਾ ਜਿਹੜਾ ਬੰਦ ਰੱਖਿਆ ਕਰ। ਕਿਸੇ ਦਿਨ ਕੋਈ ਦੋ ਚਪੇੜਾਂ ਮਾਰ ਕੇ ਤੇ ਲੁੱਟ ਕੇ ਲੈ ਜਾਏਗਾ ਤੇ ਫੇਰ?
ਬਾਪੂ, ਸਾਡੇ ਕੋਲ ਹੈ ਕੀ ਆ?
ਉਹ ਤੇਰੀ ਮਾਂ ਦਾ ਸਿਰ।
ਕਦੀ ਦਿਖਾਇਆ ਤਾਂ ਨਹੀਂ।
ਹੁਣ ਬਕਵਾਸ ਨਾ ਕਰ ਇੰਨੀ। ਏਦਾਂ ਕਰ, ਬੂਹੇ ਨੂੰ ਕੁੰਡਾ ਲਾ ਕੇ ਤੇ ਜੰਦਰਾ ਮਾਰ।
ਲੈ ਬਾਪੂ, ਮਾਰਤਾ ਜਿੰਦਰਾ।
ਓਏ, ਇਹ ਕੀ ਕੀਤਾ ਈ ਉਹ ਝੁੱਡੂਆ? ਬੂਹੇ ਨੂੰ ਜੰਦਰਾ ਲਾਉਣਾ ਵਾ।
ਅੱਛਾ ਅੱਛਾ।
ਠੀਕ ਆ ਬਾਪੂ।
ਉਹ ਭਰਾਵਾ ਉਰੇ ਆ। ਉਹ ਭਰਾਵਾ ਜੰਦਰਾ ਲੈ ਕੇ ਆ ਉਰੇ।
ਅੱਛਾ ਹਲ।
ਏਦਾਂ ਲਾਉਣਾ ਜੰਦਰਾ, ਲੱਗ ਗਈ ਸਮਝ?
ਠੀਕ, ਹਾਂਜੀ।
ਹਾਂ।
ਕਹਿੰਦਾ ਜਿੰਦਾ ਏਦਾਂ ਲਾਉਣਾ। ਲੈ ਬਾਪੂ, ਲਾ ਤਾਂ ਜਿੰਦਾ, ਏਦਾਂ ਲਾਉਣਾ ਸੀ।
ਉਹ ਜਾ ਉਹ ਭਰਾਵਾ ਜਾ, ਉਹ ਜਾ ਹੱਥ ਜੋੜੇ ਜਾ, ਉਹ ਜਾ ਬਹਿ ਜਾ ਉੱਧਰ ਜਾ। ਓਏ ਆ ਕਿਹੜਾ ਆ ਗਿਆ ਈ? ਉਹ ਝੁੱਡੂਆ ਜਾ ਬੂਹਾ ਖੋਲ ਕੇ ਆ, ਕੌਣ ਆਇਆ?
ਓ ਭੈਣ ਆ ਗਈ। ਓ ਭੈਣੇ।
ਉਹ ਸ਼ਰਮ ਕਰ ਤੂੰ, ਨਿਆਣਾ ਨਹੀਂ ਰਿਹਾ ਕੋਈ। ਉਤਰ ਥੱਲੇ ਉਤਰ।
ਉਹ ਧੀ ਆਈ ਆ। ਹਾਂ, ਸਤਿ ਸ੍ਰੀ ਅਕਾਲ ਧੀਏ, ਕੀ ਹਾਲ ਆ?
ਵਧੀਆ ਹੀ ਹੋ ਜੀ।
ਧੀਏ ਕੀ ਗੱਲ, ਪ੍ਰਾਹੁਣੇ ਦੀ ਆਵਾਜ਼ ਬੰਦ ਹੋਈ?
ਨਹੀਂ ਨਹੀਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਜੀ।
ਪ੍ਰਾਹੁਣਾ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬੜਾ ਜੀ ਗੱਲ ਹੈ, ਜਵਾਬ ਦਿੱਤਾ ਹੈ ਪ੍ਰਾਹੁਣਾ ਜੀ।
ਕੀ ਮਤਲਬ?
ਉਹ ਨਹੀਂ ਨਹੀਂ ਕੋਈ ਨਹੀਂ, ਆ ਜਾਓ ਆ ਜਾਓ ਆ ਜਾਓ, ਚਲੋ ਚਲੋ ਆ ਜਾਓ, ਬਹਿ ਜਾਓ। ਅੱਛਾ ਹੁਣ ਇਹ ਦੱਸੋ ਕਿ ਠੰਡਾ ਪੀਓਗੇ ਤੇ ਚਾਹ ਪੀਓਗੇ?
ਜਦੋਂ ਤੱਕ ਚਾਹ ਬਣਦੀ ਉਹਨਾਂ ਤੇ ਕਾ ਠੰਡਾ ਲੈ ਆਵੋ।
ਚਲੋ ਕਾਕਾ ਠੰਡਾ ਲੈ ਕੇ ਆ।
ਹੁਣੇ ਆ ਗਿਆ ਜੀ।
ਲੈ ਪ੍ਰਾਹੁਣਿਆ ਪੀਓ ਪੀਓ ਠੰਡਾ ਪੀਓ।
ਨਾ ਆਪਣੀ ਭੈਣ ਨੂੰ ਗਲਾਸ 'ਚ ਠੰਡਾ ਤੇ ਮੈਨੂੰ ਟੱਬ 'ਚ ਲਿਆ ਦੇਣਾ ਸੀ।
ਉਹ ਨਹੀਂ ਨਹੀਂ ਪ੍ਰਾਹੁਣਿਆ ਗੁੱਸਾ ਨਹੀਂ ਕਰੀਦਾ, ਪੀ ਲਓ ਪੀ ਲਓ।
ਮੈਂ ਤੁਹਾਡੇ ਮੂੰਹ ਨੂੰ ਚੁੱਪ ਬੈਠਾ ਜੀ।
ਹੋਰ ਧੀਏ ਠੀਕ ਠਾਕ ਆ ਰਾਜੀ ਬਾਈ? ਹੋਰ ਪ੍ਰਾਹੁਣਿਆ ਪਰਿਵਾਰ ਦਾ ਸੁਣਾ।
ਠੀਕ ਜੇ, ਠੀਕ ਜੇ।
ਲੈ ਮੈਂ ਹੁਣ ਤੁਹਾਡੇ ਵਾਸਤੇ ਨਾ ਚਾਹ ਬਣਾ ਕੇ ਲਿਆਈ ਆ। ਆ ਜਾ ਪੁੱਤ। ਪੁੱਤ ਮਿੱਠਾ ਪੱਤੀ ਪਾਤਾ ਹੀ ਮੈਂ ਤੇ ਦੁੱਧ ਪਾ ਕੇ ਤੇ ਰਹਿਣੇ ਕਹਿਣਾ ਤੇ ਲੈ ਆਈ, ਪ੍ਰਾਹੁਣੇ ਨੇ ਕਰਨਾ ਗੁੱਸਾ, ਮੈਂ ਦਸ ਮਿੰਟ ਉਹਨਾਂ ਲਾਗੇ ਬਹਿ ਜਾ। ਹੋਰ ਧੀਏ ਬਸ ਪਰਿਵਾਰ ਰਾਜੀ ਬਾਈ ਸਭ ਠੀਕ ਠਾਕ ਆ?
ਬਾਪੂ, ਘਰ ਪਰਿਵਾਰ ਤੇ ਸਹੀ ਆ, ਘਰ ਵਾਲਾ ਨਹੀਂ ਸਹੀ।
ਕੀ ਗੱਲ ਧੀਏ, ਘਰ ਵਾਲੇ ਨੂੰ ਉੱਲੀ ਲੱਗੀ ਹੈ?
ਬਾਪੂ, ਤੂੰ ਵੀ ਮਜ਼ਾਕ ਕਰੀ ਜਾਂਦਾ।
ਪਰ ਚਾਹ ਆ ਗਈ, ਪੀਓ ਚਾਹ ਪੀਓ।
ਓਏ ਆ ਚਾਹ ਕੇ ਟਰਾਂਸਫਾਰਮ ਦਾ ਤੇਲ।
ਕੀ ਗੱਲ ਪੁੱਤ, ਕੀ ਗੱਲ ਹੋਈ ਹੈ?
ਮੰਨਿਆ ਮੈਂ ਦੁੱਧ ਸੱਠ ਰੁਪਏ ਕਿਲੋ ਆ, ਪਰ ਇਹਦਾ ਮਤਲਬ ਇਹ ਨਹੀਂ ਵੀ ਤੁਸੀਂ ਚਾਹ ਵਿੱਚ ਦੁੱਧ ਹੀ ਨਾ ਪਾਓ। ਉਹ ਨਾਲੇ ਦੋ ਕੱਪ ਚਾਹ ਵਿੱਚ ਨਾ ਕਿਲੋ ਦੁੱਧ ਨਹੀਂ ਪੈ ਜਾਣ ਲੱਗਾ।
ਉਹ ਤੇਰਾ ਭਲਾ ਹੋਏ, ਉਹ ਇਹਨੂੰ ਮੈਂ ਕਿਹਾ ਸੀ ਝੁੱਡੂ ਨੂੰ ਕਿ ਚਾਹ ਦੇ ਵਿੱਚ ਦੁੱਧ ਪਾ ਕੇ ਲਿਆਈ। ਕੋਈ ਨਹੀਂ ਪ੍ਰਾਹੁਣਿਆ ਗੁੱਸਾ ਨਾ ਕਰ, ਤੋਰੇ ਬਣਾ ਲਿਆਉਂਦੇ ਆ।
ਉਹ ਕੀ ਗੱਲ, ਇਹਨੂੰ ਬੜਾ ਜਿੰਦਰਾ ਮਾਰਿਆ ਦਿਨੇ ਦੁਪਹਿਰੇ।
ਉਹ ਨਹੀਂ ਪੁੱਤ, ਇਹਨੂੰ ਵੈਸੇ ਹੀ ਜੰਦਰਾ ਮਾਰ ਕੇ ਰੱਖੀਦਾ।
ਤੇ ਜਿੰਦਰਾ ਮਾਰ ਕੇ ਰੱਖਣਾ ਸੀ, ਇੱਥੇ ਕੰਧ ਹੀ ਕਢਾ ਦਿੰਦੇ, ਬੂਹਾ ਜ਼ਰੂਰੀ ਲਵਾਉਣਾ ਸੀ।
ਜਾ ਪੁੱਤ ਪਿੰਦੇ, ਪ੍ਰਾਹੁਣੇ ਵਾਸਤੇ ਨਾ ਮੰਜੀ ਤੇ ਚਾਦਰ ਵਿਛਾ।
ਬਾਪੂ, ਕਿਹੜੀ ਚਾਦਰ? ਜਿਹੜੀ ਲੱਕ ਨੂੰ ਬੰਨੀ ਦੀ ਆ? ਉਹ ਤੇ ਕੋਠੇ ਸੁੱਕਣੇ ਪਈ ਆ।
ਉਹ ਝੁੱਡੂਆ, ਮੰਜੀ ਤੇ ਚਾਦਰ ਵਿਛਾਉਣ ਵਾਲੀ ਤੈਨੂੰ ਮੈਂ ਕਹਿਣ ਡਿਆ। ਨਾਲੇ ਇਦਾਂ ਕਰੀ, ਇੱਕ ਸਿਰਹਾਣਾ ਲੈ ਆਈ ਪ੍ਰਾਹੁਣੇ ਵਾਸਤੇ।
ਉਹ ਗੱਲ ਸੁਣ, ਜੇ ਸਰਾਣਾ ਲਿਆਉਣਾ ਹੀ ਆ ਨਾ, ਇੱਕ ਨਾ ਲਿਆਈ, ਪੈਕਟ ਲੈ ਆਈ ਫਿਰ ਗਾਂ।
ਪ੍ਰਾਹੁਣਾ ਜੀ, ਮੈਂ ਸਿਰ ਥੱਲੇ ਲੈਣ ਵਾਲੇ ਸਿਰਹਾਣੇ ਦੀ ਗੱਲ ਕਰਨ ਡਿਆ।
ਤੇ ਮੈਂ ਬੁੱਲਾਂ ਥੱਲੇ ਲੈਣ ਵਾਲੀ ਦੀ ਗੱਲ ਕਰਨ ਡਿਆ, ਹੈ ਤੇ ਦੋਵੇਂ ਸਰਾਣੇ ਹੀ ਨੇ।
ਪਹਿਲਾਂ ਰੋਟੀ ਲਿਆਵਾਂ ਜੀ?
ਉਹ ਨਹੀਂ ਨਹੀਂ ਯਾਰ, ਰੱਖ ਦੇ।
ਸੱਚੀ ਰੱਖਣਾ ਜੀ?
ਓਏ ਆਹੋ, ਰੱਖ ਦੇ।
ਪਰ ਮੈਨੂੰ ਸ਼ਰਮ ਆਉਂਦੀ ਆ ਜੀ।
ਓਏ ਸ਼ਰਮ ਕਰੀ, ਤੈਨੂੰ ਮੈਂ ਕਹਿੰਦਾ ਰੱਖ ਦੇ, ਰੱਖ ਦੇ। ਓ ਵੀਰਾ, ਭਾਂਡੇ ਰੱਖਣ ਨੂੰ ਕਿਹਾ ਵਾ।
Sorry sorry sorry.
ਉਹ ਜਾ ਝੁੱਡੂਆ, ਗਲਾਸ ਚੁੱਕ ਤੇ ਚੱਲ ਦੌੜ ਜਾ ਉਧਰ। ਪ੍ਰਾਹੁਣਾ ਜੀ, ਇਦਾਂ ਕਰੋ, ਹੁਣ ਲੱਕ ਸਿੱਧਾ ਕਰ ਲਓ।
ਓ ਭਰਾਵਾ, ਧੌਣ ਤੇ ਅੱਗੇ ਤੇਰੇ ਮੁੰਡੇ ਨੇ ਸਿੱਧੀ ਕਰਤੀ ਆ, ਹੁਣ ਲੱਕ ਰਹਿ ਗਿਆ ਸਿੱਧਾ ਕਰਨ ਵਾਲਾ। ਉਹ ਮਿਹਰ ਕਰੋ ਜੀ, ਮਿਹਰ ਰਹਿਣ ਦੋ, ਉਹ ਬਖਸ਼ ਦੋ ਮੈਨੂੰ।
ਹੋਰ ਪੁੱਤ, ਕੰਮ ਕਾਰ ਦੀ ਸੁਣਾ।
ਕੰਮ ਠੀਕ ਹੀ ਆ, ਕੰਮ ਕਿਹੜਾ ਮੈਂ ਵਪਾਰ ਦਾ ਕਰਦਾ।
ਚੱਲ ਪੁੱਤ, ਵਪਾਰ ਦਾ ਨਹੀਂ ਕਰਦਾ ਤੇ ਕਬਾੜ ਦਾ ਤੇ ਕਰਦਾ ਹੀ ਆ ਨਾ। ਹੋਰ ਕੁੱਕੜ ਲਿਆਵਾਂ ਕੁੱਕੜ?
ਮੈਂ ਤੇ ਪਰ ਲਿਆਂਦਾ ਨਹੀਂ ਲੜਾਉਣ ਵਾਸਤੇ।
ਉਹ ਪੁੱਤ, ਲੜਾਉਣ ਵਾਸਤੇ ਨਹੀਂ, ਖਾਣ ਵਾਸਤੇ ਗਿਆ ਵਾ।
ਪਰ ਅੱਜ ਤੇ ਮੰਗਲਵਾਰ ਆ।
ਤੇ ਕੀ ਗੱਲ ਪੁੱਤ, ਮੰਗਲਵਾਰ ਭੱਜਦਾ ਨਹੀਂ ਤੈਨੂੰ? ਮੈਂ ਤੇ ਇਹੀ ਕਹਿੰਦਾ ਸੀ ਕਿ ਜਵਾਈ ਭਾਈ ਦੀ ਨਾ ਸੇਵਾ ਕਰ ਲਈਏ।
ਉਹ ਸੇਵਾ ਕਰਨ ਨੂੰ ਮੈਂ ਬਾਬਾ ਰਾਮ ਰਹੀਮ ਆ। ਚੱਲ ਭਗਵਾਨ ਕੋਰੇ, ਪੱਠਿਆਂ ਦਾ ਟਾਈਮ ਹੋ ਗਿਆ।
ਮੈਂ ਨਹੀਂ ਆਉਣਾ ਹੈਗਾ ਵਾ।
ਤੂੰ ਕਿਉਂ ਨਹੀਂ ਜਾਣਾ?
ਕੋਈ ਨਹੀਂ ਧੀਏ, ਜਿੱਦਾਂ ਪ੍ਰਾਹੁਣਾ ਕਹਿੰਦਾ ਉਦਾਂ ਕਰ ਲੈ।
ਮੈਂ ਨਹੀਂ ਜਾਣਾ ਬਾਪੂ, ਇਹ ਮੈਨੂੰ ਕੁੱਟਦਾ ਵਾ।
ਕਿਉਂ ਪ੍ਰਾਹੁਣਿਆ, ਸਾਡੀ ਕੁੜੀ ਨੂੰ ਕਿਉਂ ਕੁੱਟਣਾ ਵਾ? ਜਿਹੜਾ ਤੂੰ ਕੱਟੀ ਕਾਟਾ ਕੱਢਣਾ ਨਾ, ਸਾਡੇ ਨਾਲ ਕੱਢ ਲੈ, ਸਾਡੀ ਕੁੜੀ ਨੂੰ ਨੀ ਕੁਝ ਕਹਿਣਾ।
ਮੈਨੂੰ ਮਾਫ ਕਰ ਦਿਓ ਜੀ, ਮੇਰੇ ਕੋਲ ਗਲਤੀ ਹੋ ਗਈ, ਪਰ ਮੈਂ ਅੱਗੇ ਤੋਂ ਕਦੀ ਵੀ ਨਹੀਂ ਕੁੱਟਾਂਗਾ। ਚੱਲ ਚੱਲੀਏ।
ਮੈਂ ਨਹੀਂ ਆਉਣਾ, ਮੈਨੂੰ ਪਤਾ ਤੂੰ ਮੈਨੂੰ ਘਰ ਜਾ ਕੇ ਕੁੱਟਣਾ ਵਾ।
ਤੈਨੂੰ ਮੈਂ ਇੱਕ ਵਾਰ ਜਦੋਂ ਕਹਿ ਤਾ ਤੈਨੂੰ ਮੈਂ ਨਹੀਂ ਕੁੱਟਦਾ, ਫਿਰ ਕਿਹੜੀ ਗੱਲ ਹੋਈ? ਚੱਲ ਆ ਜਾ।
ਮੈਨੂੰ ਪਤਾ ਤੂੰ ਕੁੱਟਣਾ, ਮੈਂ ਨਹੀਂ ਜਾਣਾ ਜੁਣਾ।
ਜਦੋਂ ਤੈਨੂੰ ਮੈਂ ਇੱਕ ਵਾਰੀ ਕਿਹਾ ਨਹੀਂ ਕੁੱਟਦਾ, ਨਹੀਂ।
ਉਹ ਪਿੰਦਿਆ, ਉਹ ਪਿੰਦਿਆ, ਉੱਠ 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 ਉੱਠ।
ਹਾਂਜੀ ਬਾਪੂ, ਕੀ ਹੋਇਆ? ਜੀਜਾ ਕਿੱਥੇ ਆ?
ਉਹ ਜੀਜਾ ਤੇ ਚਲ ਗਿਆ ਸੀ, ਪਰ ਜਾਂਦਾ ਜਾਂਦਾ ਧਰਨਾ ਪਾ ਗਿਆ।